ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਖਾਸ ਅਪਡੇਟ। ਪੰਜਾਬ ਸਰਕਾਰ ਦੇ ਵਿੱਤ ਵਿਭਾਗ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਵਿਭਾਗਾਂ ਨੂੰ ਇੱਕ ਜ਼ਰੂਰੀ ਪੱਤਰ ਜਾਰੀ ਕੀਤਾ ਗਿਆ ਹੈ ਔਰ ਇਸ ਪੱਤਰ ਦੇ ਨਾਲ ਵੀ ਇਹ ਵੀ ਲਿਖਿਆ ਗਿਆ ਕਿ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਇਸ ਸੰਬੰਧੀ ਫਾਈਨਲ ਰਿਪੋਰਟ ਜਿਹੜੀ ਹੈ ਉਹ ਪੇਸ਼ ਕੀਤੀ ਜਾਵੇ। ਔਰ ਇਸ ਪੱਤਰ ਦੇ ਅਹਿਮ ਪੱਤਰ ਬਾਰੇ ਜਾਣਕਾਰੀ ਲੈ ਲੈਣੇ ਅੱਜ ਦੀ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਸੋ ਦੋਸਤੋ, ਇਸ ਪੱਤਰ ਦੇ ਵਿੱਚ ਅਸਲ ਦੇ ਵਿੱਚ ਕੀ ਪੁੱਛਿਆ ਗਿਆ ਹੈ? ਦੋਸਤੋ, ਗਿਆਰਾਂ ਚਾਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਇਹ ਪੱਤਰ ਜਾਰੀ ਕੀਤਾ ਗਿਆ ਹੈ ਔਰ ਇਸ ਸੰਬੰਧੀ ਰਿਪੋਰਟ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਗਿਆਰਾਂ ਵਜੇ ਤੀਹ ਮਿੰਟ ਸਵੇਰੇ ਜਿਹੜੀ ਹੈ ਚੰਡੀਗੜ੍ਹ ਵਿਖੇ ਇੱਕ ਖਾਸ ਮੀਟਿੰਗ ਰੱਖੀ ਗਈ ਹੈ। ਇਸ ਪੱਤਰ ਦੇ ਸੰਬੰਧ ਦੇ ਵਿੱਚ ਜੋ ਅਸੀਂ ਜਾਣਦੇ ਹਾਂ ਕਿ ਇਸ ਪੱਤਰ ਦੇ ਵਿੱਚ ਅਜਿਹਾ ਖਾਸ ਕੀ ਹੈ। ਸੋ ਦੋਸਤੋ, ਸੌਰਵ ਸ਼ਰਮਾ ਵਰਸਿਸ ਸਟੇਟ ਆਫ ਪੰਜਾਬ ਦਾ ਇੱਕ ਅਹਿਮ ਕੇਸ ਜਿਹੜਾ ਹੈ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਚੱਲ ਰਿਹਾ ਸੀ, ਜਿਸ ਦੇ ਬਾਰੇ ਅਸੀਂ ਲਗਾਤਾਰ ਤੁਹਾਨੂੰ ਜਾਣਕਾਰੀ ਪਹਿਲਾਂ ਵੀ ਦੇ ਚੁੱਕੇ ਹਾਂ ਚੈਨਲ ਤੇ। ਤੇ ਸਹਾਇਕ ਜਿਹੜੇ ਪ੍ਰੋਫੈਸਰ ਡਾਕਟਰ ਦੇ ਵੱਲੋਂ ਜਿਹੜਾ ਹੈ ਇਹਨਾਂ ਕੇਸ ਜਿਹੜਾ ਹੈ ਦਾਇਰ ਕੀਤਾ ਗਿਆ ਸੀ ਕਿ ਉਹਨਾਂ ਨੂੰ ਜਿਹੜਾ ਸੈਵਨਥ ਪੇ ਕਮਿਸ਼ਨ ਦੇ ਮੁਤਾਬਕ ਜਿਹੜੇ ਸਕੇਲ ਦਿੱਤੇ ਜਾ ਰਹੇ ਨੇ, ਪਰ ਅਸਲ ਦੇ ਵਿੱਚ ਉਹਨਾਂ ਨੂੰ ਦੋ ਹਜ਼ਾਰ ਸੋਲਾਂ ਦੇ ਜਿਹੜੇ ਰੂਲਸ ਨੇ ਉਸ ਮੁਤਾਬਕ ਛੇਵਾਂ ਪੇ ਕਮਿਸ਼ਨ ਪੰਜਾਬ ਦਾ ਜਿਹੜਾ ਉਸ ਦੇ ਮੁਤਾਬਕ ਸਕੇਲ ਜਿਹੜੇ ਜਿਹੜੇ ਦੇਣੇ ਬਣਦੇ ਨੇ। ਔਰ ਇਸ ਨੂੰ ਲੈ ਕੇ ਮਾਨਯੋਗ ਕੋਰਟ ਨੇ ਜਿਹੜਾ ਮੁਲਾਜ਼ਮਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਕੀਤਾ ਸੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਤੱਕ ਦਾ ਵੀ ਰੁਖ ਕੀਤਾ ਸੀ, ਪਰ ਅਸਲ ਦੇ ਵਿੱਚ ਜਿੱਤ ਜਿਹੜੀ ਹੈ ਮੁਲਾਜ਼ਮਾਂ ਦੀ ਹੋਈ ਤੇ ਉਹਨਾਂ ਨੂੰ ਪੰਜਾਬ ਦੇ ਸਕੇਲ ਦੇਣ ਦੇ ਹੁਕਮ ਜਿਹੜੇ ਨੇ ਉਹ ਜਾਰੀ ਕੀਤੇ ਗਏ। ਸੋ ਉਸ ਤੋਂ ਬਾਅਦ ਪੰਜਾਬ ਸਰਕਾਰ ਤੇ ਵਿੱਤ ਵਿਭਾਗ ਨੇ ਜਿਹੜਾ ਹੈ ਵੱਖ-ਵੱਖ ਪ੍ਰਬੰਧਕੀ ਵਿਭਾਗਾਂ ਨੂੰ ਪੱਤਰ ਜਾਰੀ ਕਰਕੇ ਹਦਾਇਤ ਕੀਤੀ ਸੀ ਕਿ ਜਿਨ੍ਹਾਂ ਵਿਭਾਗਾਂ ਦੇ ਵਿੱਚ ਨਵੀਂ ਨਿਯੁਕਤੀਆਂ, ਨਵੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ, ਉਹ ਫਿਲਹਾਲ ਦੀ ਘੜੀ ਰੋਕ ਲਈਆਂ ਜਾਣ, ਕਿਉਂਕਿ ਜਿੱਥੇ ਵੀ ਰੂਲਸ ਜਿਹੜੇ ਅਮੈਂਡ ਨਹੀਂ ਹੋਏ ਉੱਥੇ ਸੋਧ ਜਿਹੜੀ ਹੈ ਸਕੇਲਾਂ ਨੂੰ ਲੈ ਕੇ ਰੂਲਸ ਦੇ ਵਿੱਚ ਨਹੀਂ ਕੀਤੀ ਗਈ, ਉਹ ਵੀ ਕੀਤੀ ਜਾਵੇ ਔਰ ਉਸ ਤੋਂ ਬਾਅਦ ਹੀ ਨਵੀਂ ਭਰਤੀ ਜਿਹੜੀ ਹੈ ਉਹ ਕੀਤੀ ਜਾਵੇ। ਕਿਉਂਕਿ ਜਿਹੜਾ ਹੈ ਇਹ ਡਾਕਟਰ ਦਾ ਜਿਹੜਾ ਕੋਰਟ ਕੇਸ ਸੀ, ਇਹਦੇ ਵਿੱਚ ਖਾਸ ਜਿਹੜੀ ਗੱਲ ਧਿਆਨ ਦੇ ਵਿੱਚ ਲੈ ਕੇ ਆਉਣ ਵਾਲੀ ਸੀ, ਜੋ ਕਿ ਮਾਨਯੋਗ ਕੋਰਟ ਨੇ ਦੱਸਿਆ ਕਿ ਰੂਲਸ ਦੇ ਜਿਹੜੇ ਨੇ ਉਹ ਸੋਧੇ ਨਹੀਂ ਗਏ, ਸਕੇਲ ਜਿਹੜੇ ਨੇ ਉਹ ਦੇਣੇ ਬਣਦੇ ਸਨ, ਉਹ ਸੰਬੰਧਿਤ ਵਿਭਾਗ ਦੇ ਜਿਹੜੇ ਰੂਲਸ ਰੈਗੂਲੇਸ਼ਨ ਨੇ ਉੱਥੇ ਸੋਧਣੇ ਜਿਹੜੇ ਬਣਦੇ ਸੀ, ਜੋ ਕਿ ਨਹੀਂ ਸੋਧੇ ਗਏ। ਇਸ ਕਰਕੇ ਜਿਹੜਾ ਹੈ ਇਹ ਕੇਸ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਗਿਆ ਅਤੇ ਇਹ ਫੈਸਲਾ ਜਿਹੜਾ ਹੈ ਕੀਤਾ ਗਿਆ ਕਿ ਪੰਜਾਬ ਦੇ ਜਿਹੜੇ ਸਕੇਲ ਨੇ ਜਿਹੜੇ ਨੇ ਦਿੱਤੇ ਜਾਣ। ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਪੰਜਾਬ ਦੇ ਵਿੱਚ ਕੇਂਦਰ ਦਾ ਸੱਤਵਾਂ ਪੇ ਕਮਿਸ਼ਨ ਲਾਗੂ ਹੈ, ਕੇਂਦਰ ਦੇ ਸਕੇਲ ਲਾਗੂ ਨੇ, ਪਰ ਜਿੱਥੇ ਜੋ ਕਿ ਕੋਰਟ ਦੇ ਧਿਆਨ ਦੇ ਵਿੱਚ ਆਇਆ ਹੈ ਕਿ ਜਿਹੜੇ ਵਿਭਾਗ ਦੇ ਵੱਲੋਂ ਆਪਣੇ ਰੂਲ ਰੈਗੂਲੇਸ਼ਨ ਦੇ ਵਿੱਚ ਸੋਧ ਕਰਕੇ ਜਿਹੜੇ ਸੱਤਵੇਂ ਪੇ ਕਮਿਸ਼ਨ ਦੇ ਵਿੱਚ ਸਕੇਲ ਨੇ ਉਹ ਨਹੀਂ ਰੱਖੇ ਗਏ, ਸੋਧੇ ਗਏ, ਉੱਥੇ ਜਿਹੜੀ ਇਹ ਸਮੱਸਿਆ ਹੈ ਜਿਹੜੀ ਉਹ ਸਾਹਮਣੇ ਆ ਸਕਦੀ ਹੈ ਕਿ ਉਹ ਜਿਹੜੀ ਭਰਤੀ ਦੇ ਜਿਹੜੇ ਸਕੇਲ ਨੇ ਉਹਨਾਂ ਨੂੰ ਪੁਰਾਣੇ ਯਾਨੀ ਕਿ ਪੰਜਾਬ ਦੇ ਸਕੇਲ ਹੀ ਜਿਹੜੇ ਉਹ ਦੇਣੇ ਬਣਦੇ ਨੇ। ਸੋ ਇਸ ਕਰਕੇ ਜਿਹੜਾ ਹੈ ਗਿਆਰਾਂ ਚਾਰ ਦੋ ਹਜ਼ਾਰ ਪੱਚੀ ਨੂੰ ਵਿੱਤ ਵਿਭਾਗ ਨੇ ਪੱਤਰ ਜਾਰੀ ਕੀਤਾ ਸੀ ਸਮੂਹ ਵਿਭਾਗਾਂ ਨੂੰ ਦੁਬਾਰਾ ਜਿਹੜਾ ਇਹ ਗੱਲ ਕਹੀ ਆਖੀ ਗਈ ਸੀ ਕਿ ਵੱਖ-ਵੱਖ ਜਿਹੜੇ ਪ੍ਰਬੰਧਕੀ ਵਿਭਾਗ ਨੇ ਉਹ ਸੈਵਨਥ ਪੇ ਕਮਿਸ਼ਨ ਦੇ ਮੁਤਾਬਕ ਜਿਹੜਾ ਹੈ ਪੈਟਰਨ ਤੇ ਨਿਰਧਾਰਿਤ ਤਨਖਾਹ ਸਕੇਲ ਜਿਹੜੇ ਨੇ ਆਪਣੇ ਆਪਣੇ ਵਿਭਾਗੀ ਸੇਵਾ ਨਿਯਮਾਂ ਦੇ ਵਿੱਚ ਦਰਜ ਕਰਕੇ ਬਣਦੀ ਜਿਹੜੀ ਹੈ ਸੋਧ ਕਰਨੀ ਹੈ, ਕਿਉਂਕਿ ਇਸ ਪੱਤਰ ਦੇ ਵਿੱਚ ਲਿਖਿਆ ਗਿਆ ਕਿ ਪੱਤਰ ਜਾਰੀ ਕਰਨ ਤੋਂ ਬਾਅਦ ਵੀ ਇਸ ਗੰਭੀਰ ਮਸਲੇ ਨੂੰ ਲੈ ਕੇ ਕੁਝ ਵਿਭਾਗਾਂ ਦੇ ਵੱਲੋਂ ਹਜੇ ਤੱਕ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ, ਕੋਈ ਜਿਹੜੀ ਕਾਰਵਾਈ ਰਿਪੋਰਟ ਜਿਹੜੀ ਹੈ ਵਿੱਤ ਵਿਭਾਗ ਨੂੰ ਨਹੀਂ ਭੇਜੀ ਗਈ। ਸੋ ਇਸ ਕਰਕੇ ਹੁਣ ਇਹ ਮੀਟਿੰਗ ਜਿਹੜੀ ਹੈ ਰੱਖੀ ਗਈ ਹੈ ਚੌਵੀ ਚਾਰ ਦੋ ਹਜ਼ਾਰ ਪੱਚੀ ਨੂੰ ਛੇਵੀਂ ਮੰਜ਼ਿਲ ਚੰਡੀਗੜ੍ਹ ਵਿਖੇ ਸਿਵਲ ਸਕੱਤਰ ਇੱਕ, ਜਿਹੜੀ ਕਿ ਇਹਦੇ ਜਿਹਦੇ ਵਿੱਚ ਇਹ ਪੁੱਛਿਆ ਗਿਆ ਹੈ ਕਿ ਦੱਸਿਆ ਜਾਵੇ ਕਿ ਤੁਹਾਡੇ ਵਿਭਾਗ ਦੇ ਵਿੱਚ ਕਿਹੜੇ-ਕਿਹੜੇ ਪੇ ਜਿਹੜੇ ਕਮਿਸ਼ਨ ਦੇ ਜਿਹੜੇ ਦੇ ਮੁਤਾਬਕ ਜਿਹੜੇ ਸਕੇਲ ਦਰਜ ਨੇ, ਤੇ ਜੇਕਰ ਕੋਈ ਵੀ ਵਿਭਾਗ ਦੇ ਵਿੱਚ ਨਵੀਂ ਭਰਤੀ ਕੀਤੀ ਗਈ ਹੈ ਤਾਂ ਉਸ ਭਰਤੀ ਦੇ ਵਿੱਚ ਕਿਹੜੇ ਸਕੇਲ ਜਿਹੜੇ ਨੇ ਉਹ ਨਿਰਧਾਰਿਤ ਕੀਤੇ ਗਏ ਨੇ, ਔਰ ਉਸ ਭਰਤੀ ਤੋਂ ਪਹਿਲਾਂ ਕੀ ਸੇਵਾ ਨਿਯਮਾਂ ਦੇ ਵਿੱਚ ਰੂਲ ਦੇ ਵਿੱਚ ਬਣਦੀ ਸੋਧ ਕੀਤੀ ਗਈ ਹੈ ਜਾਂ ਨਹੀਂ। ਅਗਰ ਨਹੀਂ ਕੀਤੀ ਗਈ ਤਾਂ ਉਸ ਦਾ ਕਾਰਨ ਪੁੱਛਿਆ ਗਿਆ ਹੈ, ਕਿਉਂਕਿ ਸਾਫ਼ ਇੱਥੇ ਇਹ ਗੱਲ ਜਿਹੜੀ ਹੈ ਪੰਜਾਬ ਸਰਕਾਰ ਨੇ ਇਸ ਪੱਤਰ ਦੇ ਵਿੱਚ ਲਿਖੀ ਹੈ। ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੀ ਭਰਤੀ ਪੰਜਾਬ ਦੇ ਵੱਖ ਵਿਭਾਗਾਂ ਦੇ ਵਿੱਚ ਹੋਈ ਹੈ ਜਾਂ ਫਿਰ ਅੱਗੇ ਹੋਣ ਜਾ ਰਹੀ ਹੈ, ਉਹਨਾਂ ਨੇ ਆਪਣੇ ਜਿਹੜੇ ਸੇਵਾ ਨਿਯਮਾਂ ਨੇ ਉਹਨਾਂ ਦੇ ਵਿੱਚ ਬਣਨ ਦੀ ਜਿਹੜੀ ਸੋਧ ਜਿਹੜੀ ਹੈ ਅਗਰ ਨਹੀਂ ਕੀਤੀ ਤਾਂ ਉਹ ਕਰ ਲਈ ਜਾਵੇ, ਔਰ ਨਵੀਂ ਭਰਤੀ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਨਵੀਂ ਭਰਤੀਆਂ ਨੇ ਉਹ ਕਰਨ ਤੋਂ ਪਹਿਲਾਂ ਬਣਦੀ ਸੋਧ ਜਿਹੜੀ ਹੈ ਸੈਵਨਥ ਪੇ ਕਮਿਸ਼ਨ ਦੀ ਜਿਹੜੀ ਆਪਣੀ ਜਿਹੜੀ ਸੇਵਾ ਨਿਯਮਨ ਨਿਯਮ ਦੇ ਵਿੱਚ ਕਰਨ ਲੈਣੀ ਚਾਹੀਦੀ ਹੈ, ਔਰ ਇਸ ਨੂੰ ਜਿਹੜਾ ਹੈ ਬੜੀ ਹੀ ਗੰਭੀਰਤਾ ਦੇ ਨਾਲ ਪੰਜਾਬ ਸਰਕਾਰ ਲੈ ਰਹੀ ਹੈ ਔਰ ਵੱਖ-ਵੱਖ ਵਿਭਾਗਾਂ ਨੂੰ ਲਗਾਤਾਰ ਇਹ ਜਿਹੜੀ ਹੈ ਹਦਾਇਤ ਜਾਰੀ ਕੀਤੀ ਗਈ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ।